ਮਰਨਾ ਕਿ ਪਿੱਠ ਪਿੱਛੇ ਲੋਕ ਆ ਕੇ ਸਾਡੇ ਗੋਲੀਆਂ ਮਾਰਦੇ ਆ। ਅਸੀਂ ਗੋਲੀਆਂ ਖਾਣ ਨੂੰ ਬੈਠੇ ਇਹਨਾਂ ਦੀ? ਇਹਨਾਂ ਦਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ, ਇੱਟ ਦਾ ਜਵਾਬ ਪੱਥਰ ਨਾਲ। ਅਮਿਤ ਅਰੋੜਾ ਕਹਿ ਰਿਹਾ ਕਿ ਇਹਨਾਂ ਦੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਪੱਥਰ ਨਾਲ। ਦੱਸਾਂਗੇ, ਹਿੰਦੂ ਸ਼ੇਰਾਂ ਦੀ ਕੌਮ ਹੈ, ਸ਼ੇਰਾਂ ਦੀ। ਆ ਤੁਸੀਂ ਗਿੱਦੜਾਂ ਵਾਂਗੂ ਸਾਨੂੰ ਪਿੱਠ ਪਿੱਛੇ ਗੋਲੀਆਂ ਮਾਰਦੇ ਹੋ, ਸਾਹਮਣੇ ਆ ਕੇ ਵੱਜੋ। ਕਿਤੇ ਦਮ ਆਵੇ ਮੇਰੇ ਸਾਹਮਣੇ, ਦੇਖਦਾ ਮੈਂ ਕਿਹੜਾ ਪੰਨੇ ਖਾਂ ਹੈ, ਕਿਹੜਾ ਆਪਣੇ ਆਪ ਨੂੰ ਸਮਝਦਾ ਮੈਂ। ਪਿੱਠ ਪਿੱਛੇ ਤੁਸੀਂ ਗੋਲੀਆਂ ਮਾਰਦੇ ਹੋ ਸ਼ੇਰਾਂ ਦੇ। ਏਦਾਂ ਹੀ ਮੇਰੇ ਗੋਲੀਆਂ ਮਾਰੀਆਂ, ਏਦਾਂ ਹੀ ਦੁਰਗਾ ਗੁਪਤਾ ਦੇ, ਏਦਾਂ ਹੀ RSS ਦੇ। ਅੱਜ ਮੇਰਾ ਸ਼ੇਰਾਂ ਵਰਗਾ ਭਰਾ ਸੂਰੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਵਿਸ਼ਵ ਭਾਰਤ ਵਿੱਚ ਵਸਦੇ ਪੰਜਾਬੀਆਂ ਨੂੰ ਅੱਜ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ, ਢੇਰ ਸਾਰੀਆਂ ਵਧਾਈਆਂ ਇਸ ਗੱਲ ਦੀਆਂ ਕਿ ਜਿਹੜਾ ਪੰਜਾਬ ਦਾ ਦੁਸ਼ਮਣ ਸੀਗਾ, ਉਹ ਪੂਰੀ ਤਰ੍ਹਾਂ ਇਸ ਦੁਨੀਆ ਚੋਂ ਜਾ ਚੁੱਕਿਆ ਹੈ। ਕਿਹਦੀ ਮਿਹਰਬਾਨੀ ਨਾਲ, ਉਹ ਵੀ ਤੁਸੀਂ ਸਭ ਕੁਝ ਦੇਖ ਰਹੇ ਹੋ। ਦੂਜੇ ਪਾਸੇ ਇੱਕ ਸਾਡੀ ਸ਼ਰਧਾ ਅਤੇ ਪ੍ਰਚਲਿਤ ਤੇ ਇੱਕ ਇਤਿਹਾਸ ਦੇ ਮੁਤਾਬਕ ਜਿਹੜੀ ਮਾਨ ਮਰਿਆਦਾ, ਉਹਨੂੰ ਕਹਿੰਦੇ ਨੇ, ਸੱਜਣ ਮਰੇ ਤੇ ਅਖੇ ਖੁਸ਼ੀ ਨਾ ਕਰੀਏ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹ ਕਹਾਵਤ ਹਰ ਵਿਅਕਤੀ ਤੇ ਨਹੀਂ ਠੁੱਕਦੀ ਹੈਗੀ। ਇਹ ਕਹਾਵਤ ਉੱਥੇ ਠੁੱਕਦੀ ਹੈ ਜਿੱਥੇ ਕੋਈ ਨਾ ਕੋਈ ਚੀਜ਼ 'ਚ ਦਮ ਹੋਵੇ, ਕਿਉਂਕਿ ਇਹ ਸੱਜਣ ਕਾਹਦੇ ਆ ਤੇ ਨਾ ਇਹ ਮਰ ਗਏ, ਇਹਨਾਂ ਦੇ ਤਾਂ ਖੁਸ਼ੀ ਮਨਾਉਣੀ ਚਾਹੀਦੀ ਆ। ਇਸ ਤੋਂ ਪਹਿਲਾਂ ਇੱਕ ਚੱਕ ਗਾਂਧਾ ਸਿੰਘ ਵਾਲਾ ਵਿਖੇ ਵੀ 1947 ਤੋਂ ਲੈ ਕੇ ਦੁਸ਼ਮਣ ਬਣਿਆ ਸੀ ਤੇ ਜਦੋਂ ਮਰਿਆ ਸੀ, ਲੋਕਾਂ ਨੂੰ ਭਾਵੇਂ ਨਹੀਂ ਪਤਾ ਲੱਗਿਆ, ਪਰ ਘਿਓ ਲਿਜਾ ਕੇ ਵੀ ਦੀਵੇ ਜਗਾਏ ਸੀਗੇ। ਇਸ ਕਰਕੇ ਜੇ ਸੂਬਾ ਸਿੰਘ ਮਰ ਗਿਆ, ਜੇ ਸੂਬਾ ਸਿੰਘ ਕੱਲੀ ਸੰਨੀ ਦਾ ਦੁਸ਼ਮਣ ਨਹੀਂ ਹੈਗਾ, ਸਿੱਖ ਕੌਮ ਦਾ, ਪੰਥ ਦਾ ਗਦਾਰ ਜਿਹੜਾ ਬੰਦਾ ਸੀ ਸੂਬਾ ਸਿੰਘ ਸਰਹੰਦ ਕਹਿੰਦੇ, ਜਿਹੜਾ ਗੁਰਾਂ ਨਾਲ ਟਕਰਾਉਂਦਾ ਰਿਹਾ, ਉਹਨੂੰ ਸੋਧਾ ਲੱਗਿਆ ਤੇ ਉਹ ਇੱਥੋਂ ਹੋਇਆ ਸਾਰਾ ਕੁਝ। ਇਸ ਗੱਲ ਦੀਆਂ ਸਾਰਿਆਂ ਨੂੰ ਵਧਾਈਆਂ ਹੈ ਪੂਰੀ ਤਰ੍ਹਾਂ। ਤੇ ਵੈਸੇ ਫੈਸਲੇ ਹੋ ਚੁੱਕੇ ਆ ਵੀ ਕੋਈ ਗ੍ਰੰਥੀ ਸਿੰਘ, ਰਾਗੀ ਜਾਂ ਕੋਈ ਕੀਰਤਨ ਨਾ ਕਰੇ, ਅਰਦਾਸ ਨਾ ਕਰੇ। ਤੇ ਦੂਸਰੇ ਪਾਸੇ ਮੈਂ ਕਹਿੰਦਾ ਵੀ ਇਹ ਕਰਨੀਆਂ ਚਾਹੀਦੀਆਂ, ਇਹ ਅਰਦਾਸਾਂ ਤੇ ਅਖੰਡ ਪਾਠ ਤੇ ਸਾਰੇ ਕਰਨੇ ਚਾਹੀਦੇ, ਇਸ ਕਰਕੇ ਕਿਉਂਕਿ ਉਲਟ ਅਰਦਾਸ ਕਰਨੀ ਚਾਹੀਦੀ ਆ ਵੀ ਇਹ ਜਿਹੜੇ ਬੰਦੇ ਆ, ਇਹਨਾਂ ਦਾ ਕਿਤੇ ਵੀ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਦਰਗਾਹ 'ਚ ਢੋਈ ਨਾ ਦੇਵੇ। ਕਿਉਂ? ਜਿਹੜੀ ਸਾਡੀ ਪੁਲਿਸ ਆ, ਸਾਡੀ ਪੰਜਾਬ ਪੁਲਿਸ ਆ ਨਾ, ਉਹਦਾ ਇਹੋ ਜਿਹੇ ਚੰਦ ਬੰਦਿਆਂ ਨੇ ਅਕਸ ਖਰਾਬ ਕੀਤਾ, ਜਿਹੜੇ ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਰਾਤ ਦਿਨ ਡਿਊਟੀ ਕਰਦੇ, ਜਿਨ੍ਹਾਂ ਦਾ ਟਾਈਮ ਹੀ ਕੋਈ ਨਹੀਂ ਗਾ ਹੈਗਾ। ਰਾਤ ਵੀ ਪੁਲਿਸ ਦੀ ਡਿਊਟੀ, ਦਿਨੇ ਵੀ, ਰੋਡਾਂ ਤੇ ਉੱਤੇ ਵੀ। ਦੋ ਟਕਿਆਂ ਦਾ ਬੰਦਾ ਨਹੀਂ ਹੁੰਦਾ। ਅਸੀਂ ਬੇਵਕੂਫ ਬੰਦੇ ਨੂੰ ਵੋਟਾਂ ਪਾ ਕੇ ਬਣਾ ਦਿੰਦੇ ਆ ਕੁਛ, ਉਹਨੂੰ ਅਕਲ ਨਹੀਂ ਹੁੰਦੀ, ਮੌਤ ਨਹੀਂ ਹੁੰਦੀ, ਭੇਡਾਂ ਬੱਕਰੀਆਂ ਚਾਰਦਾ, ਮੰਤਰੀ ਬਣ ਕੇ ਬਹਿ ਜਾਂਦਾ ਤੇ ਟੰਗ ਛੱਡਦਾ ਸਾਡੇ ਹੀਰੇ ਕਰੋੜਾਂ ਰੁਪਈਆਂ ਦੇ ਜਿਹੜੇ ਜਿਨ੍ਹਾਂ ਦੀ ਕੋਈ ਮੁੱਲ ਨਹੀਂ, ਉਹ ਮੁਲਾਜ਼ਮ ਸੜਕਾਂ ਤੇ ਟੰਗ ਛੱਡਦਾ। ਲੰਘਣਾ ਹੁੰਦਾ ਉਹਨੇ 2 ਮਿੰਟ ਦੀ, ਸਾਰੀ ਪੁਲਿਸ ਜਿਹੜੀ ਆ 2 ਦਿਨ ਪਹਿਲਾਂ ਹੀ ਟੰਗੀ ਰਹਿੰਦੀ ਆ। ਇਸ ਵਾਸਤੇ ਸੂਬਾ ਸਿੰਘ ਜਿਹੜਾ ਸਰਹੰਦ ਆ, ਇਹੋ ਜਿਹੇ ਲੋਕਾਂ ਨੂੰ ਲੱਖ ਲੱਖ ਲਾਹਨਤਾਂ, ਕਿਉਂਕਿ ਇਹਨਾਂ ਨੇ ਸਾਡੀ ਪੁਲਿਸ ਦਾ, ਸਾਡੇ ਚਾਚੇ, ਤਾਏ, ਮਾਤਾ, ਬਾਪੂ, ਭੈਣ ਭਰਾ, ਭੈਣਾਵਾਂ ਦਾ ਜਿਹੜਾ ਇਹਨੇ ਅਕਸ ਖਰਾਬ ਕੀਤਾ। ਇਸ ਕਰਕੇ ਇਹਨੂੰ ਲਾਹਨਤਾਂ ਜਿਹੜੀਆਂ ਉਹ ਪਾਉਣੀਆਂ ਚਾਹੀਦੀਆਂ ਤੇ ਅਰਦਾਸਾਂ ਜਿਹੜੀਆਂ ਹਰ ਗੁਰਦੁਆਰੇ 'ਚੋਂ ਵੀਡੀਓ ਤੇ ਅਰਦਾਸਾਂ ਇਹ ਹੋਣੀਆਂ ਚਾਹੀਦੀਆਂ ਸੁਬਹ ਤੋਂ ਲੈ ਕੇ ਵੀ ਅਜਿਹੇ ਜਿਹੜਾ ਵਿਅਕਤੀ ਆ ਉਹਨੂੰ ਪਰਮਾਤਮਾ ਕਦੇ ਵੀ ਆਪਣੇ ਚਰਨਾਂ 'ਚ ਥਾਂ ਨਾ ਦੇਵੇ। ਦੂਸਰੇ ਪਾਸੇ ਜਿਹੜੀ ਮੈਂ ਵੀਡੀਓ ਦਿਖਾ ਰਿਹਾ ਹੈ, ਉਹ ਕਹਿੰਦੇ ਨਾ ਸਾਡੀ ਗੁਰਬਾਣੀ ਕੀ ਕਹਿੰਦੀ ਆ? ਰਾਣਾ ਰਾਉ ਨਾ ਕੋ ਰਹੇ, ਰੰਕ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਤੀਰ। ਇਹ ਤਾਂ ਸਾਡੀ ਹੈ ਨਾ ਗੁਰਬਾਣੀ। ਤੇ ਜਿਹੜੇ ਸਾਡੀ ਗੁਰਬਾਣੀ ਤੋਂ ਉਲਟ ਚੱਲ ਕੇ ਕੰਮ ਕਰਦੇ ਆ, ਹੁਣ ਮੈਂ ਦੇਖਿਆ ਵੀ ਜਿਹੜੇ ਲੋਕਾਂ ਦੀਆਂ ਮੈਂ ਵੀਡੀਓ ਜਾਂ ਤਸਵੀਰਾਂ ਸਕਰੀਨ ਤੇ ਦਿਖਾ ਰਿਹਾ ਹਾਂ, ਇਹਨਾਂ ਨੂੰ ਇਹ ਦੇਖਿਆ ਜਾਵੇ ਵੀ ਇਹ ਅੱਜ ਕਿੱਥੇ ਆ, ਅੱਜ ਅਸੀਂ ਸਲਾਮ ਕਿਹਨੂੰ ਕਰਨੀ ਆ। ਆਪਣਾ ਜਨਮ ਦਿਨ ਹਰ ਪੰਜਾਬੀ ਮਨਾਉਣਾ ਭੁੱਲ ਜਾਵੇ, ਪਰ ਜਿਸ ਜਿਸ ਟਾਈਮ ਤੇ ਦਿਲਾਵਰ ਸਿੰਘ, ਜਿਸ ਜਿਸ ਟਾਈਮ ਤੇ ਸੰਨੀ ਸਾਹਿਬ, ਇਹ ਲੋਕਾਂ ਨੇ ਜਦੋਂ ਜਦੋਂ ਕੁਰਬਾਨੀਆਂ ਦਿੱਤੀਆਂ ਹੈ ਨਾ, ਉਦੋਂ ਉਦੋਂ ਇਹਨਾਂ ਦੇ ਜਿੰਨੇ ਜੋਗਾ ਕੋਈ ਘਰਾਂ 'ਚ ਨਿਤਨੇਮ ਕਰੇ, ਅਰਦਾਸ ਕਰੇ, ਗੁਰਦੁਆਰਿਆਂ 'ਚ ਕਰਾਵੇ, ਪਿੰਡਾਂ 'ਚ ਕਰਾਵੇ, ਇਹ ਅਰਦਾਸ ਜ਼ਰੂਰ ਕਰੋ ਵੀ ਅਜਿਹੇ ਜਿਹੜੇ ਦੁਸ਼ਟ ਲੋਕ ਆ ਉਹਨਾਂ ਨੂੰ ਜਗ੍ਹਾ ਨਹੀਂ ਮਿਲਣੀ ਚਾਹੀਦੀ ਹੈਗੀ ਪਰਮਾਤਮਾ ਦੇ ਘਰ ਦੇ ਵਿੱਚ। ਤੇ ਇਹ ਨਹੀਂ ਅਰਦਾਸ ਹੋਣੀ ਚਾਹੀਦੀ ਵੀ ਜਿਵੇਂ ਉਡਾ ਦਿੰਦੇ ਆ, ਇਹ ਕਦੋਂ ਦੀ ਐਂ ਹੋ ਜੂ ਪੰਜਾਬ, ਐਂ ਬਣ ਜੂਗਾ। ਹੁਣ ਪੰਜਾਬ ਜਿਹੜਾ ਹੁਣ ਕਿਸ ਤਰ੍ਹਾਂ ਕਰਕੇ ਚੱਲੀ ਜਾਂਦਾ ਸਾਰਾ ਕੁਝ, ਤੇ ਪੰਜਾਬ ਦਾ ਹੁਣ ਕੀ ਭਲਾ ਹੋ ਰਿਹਾ, ਤੇ ਉਦੋਂ ਪੰਜਾਬ ਦਾ ਭਲਾ ਕੀ ਕਰਤਾ ਸੀ ਤੇ ਹੁਣ ਕੀ ਹੋਣ ਜਾ ਰਿਹਾ? ਸ਼ਰੇਆਮ ਡੋਬ ਕੇ ਪਾਣੀ 'ਚ ਮਾਰਤਾ ਪੰਜਾਬ। ਕੌਣ ਆਇਆ ਇੱਥੇ? ਕੀ ਮੈਂ ਆ ਬਿੱਟੇ ਮੁੱਛਲ ਨੂੰ, ਉਹ ਕਹਿੰਦਾ ਜਿਹੜਾ ਮਾਨ ਨਾ ਹਵਛੂ ਹਵਛੂ ਕਰਕੇ ਲੜਦਾ, ਹੁਣ ਮੈਂ ਲਫ਼ਜ਼ ਗਲਤ ਨਿਕਲੂਗਾ, ਵੀ ਪੰਜਾਬ ਲਈ ਇਹਨੇ ਕੀ ਕੀਤਾ? ਪੰਜਾਬ ਡੁੱਬ ਗਿਆ, ਪੰਜਾਬ ਦੇ ਲੋਕ ਭੁੱਖੇ ਮਰ ਗਏ, ਸਾਰੇ ਲੋਕ ਜਾਤੀ ਧਰਮਾਂ ਦੇ ਲੋਕ ਭੁੱਖੇ ਮਰ ਗਏ। ਕੀ ਉੱਥੇ ਲੰਗਰ ਕਿਹਨੇ ਪਹੁੰਚਾਇਆ? ਸਿੱਖ ਪੰਥ ਪੰਜਾਬੀਆਂ ਨੇ। ਤੇ ਇਹ ਕਿੱਥੇ ਰਹੇ? ਜਿਹੜਾ ਗੰਜਾ ਅੱਜ ਦੁੜ ਦੁੜ ਕਰਦਾ, ਸਾਡੇ ਬਾਂਹ 'ਚੋਂ ਗੋਲੀਆਂ ਖਾਣ ਨੂੰ ਰੱਖੇ। ਜਦੋਂ ਤੁਸੀਂ ਜ਼ਬਾਨ 'ਚ ਦੇਖੋ ਹੱਡੀ ਨਹੀਂ ਹੁੰਦੀ ਤੇ ਹੱਡੀਆਂ ਤੁੜਵਾ ਦਿੰਦੀ ਆ। ਇਹਨਾਂ ਦੀ ਜ਼ਬਾਨ ਮਾੜੀ ਆ, ਇਸ ਕਰਕੇ ਹੀ ਇਹ ਆਪਣਾ ਕੀਤਾ ਪਾਉਂਦੇ ਹੈਗੇ ਆ। ਦੂਜੇ ਪਾਸੇ ਬਿੱਟੂ ਦੀ ਗੱਲ ਕਰਦਾ, ਜਿੰਨੇ ਮਰਜ਼ੀ ਤੂੰ ਕਹਿ ਲਾ, ਉਹਨੂੰ ਰਿਹਾਅ ਕਰ ਦੋ, ਅੱਤਵਾਦੀ ਐਂ ਕਰ ਦੋ, ਇਹ ਬੰਦੀ ਕਿਹਨੇ ਬਣਾਏ ਸੀ, ਕਿਹਨਾਂ ਨੇ ਕਰਾਏ ਆ? ਤੂੰ ਜੋ ਮਰਜ਼ੀ ਕਰ ਲਾ, ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣੇਗਾ ਤੂੰ ਕਦੇ ਵਾਸਤੇ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਬਣੂਗਾ ਨਾ, ਉਹ ਤੁਹਾਨੂੰ ਵੀ ਪਤਾ ਹੈ, ਸਾਰੀ ਖਲਕਤ ਨੂੰ ਪਤਾ ਹੈ, ਜਿਹੜਾ ਤੁਹਾਥੋਂ ਪਹਿਲਾਂ ਅੱਪੜਿਆ ਕਿ ਮਾਨ ਸਰਕਾਰ ਜਿਹੜੀ ਮੌਜੂਦਾ ਹੈ, ਹੜ੍ਹ ਪੀੜਤ ਜਦੋਂ ਨੂੰ ਲੋਕ ਮਰ ਚੱਲੇ ਸੀ, ਉਦੋਂ ਉੱਥੇ ਕੌਣ ਅੱਪੜਿਆ ਸੀਗਾ? ਉਦੋਂ ਅੱਪੜਿਆ ਸੀ ਗੁਰੂ ਦਾ ਪੰਥ ਖਾਲਸਾ।
ਸਾਰੀ ਜਿਹੜੀ ਕੁਰਬਾਨੀ ਦਿੱਤੀ, ਲੋਕਾਂ ਨੂੰ ਸਾਰਾ ਪਤਾ ਹੈ। ਟਰਾਲੀਆਂ ਤੇ ਚੜ੍ਹ ਕੇ ਰਾਜਾ ਵੜਿੰਗ ਸਾਹਿਬ ਟਰੈਕਟਰ ਚਲਾ ਕੇ ਘਰ ਦੀ ਨੂੰ ਲੈ ਕੇ ਪੋਸਟਾਂ ਪਾਉਣੇ ਹੋ, ਉਹ ਮੁੱਖ ਮੰਤਰੀ ਬਣ ਜਾਓਗੇ ਓਏ? ਉਹ ਕੀ ਚੀਜ਼ ਹੈ ਯਾਰ, ਕੀ ਆ? ਲੋਕ ਜਾਗ ਗਏ ਆ ਯਾਰ, ਬਹੁਤ ਜ਼ਮਾਨਾ ਚੇਂਜ ਹੋ ਚੁੱਕਿਆ। ਹੁਣ ਤੁਸੀਂ ਭਲਾ ਤਾਂ ਇਸ ਚੀਜ਼ 'ਚ ਹੀ ਆ ਵੀ ਥੋੜ੍ਹਾ ਚਿਰ ਵਾਸਤੇ ਚੁੱਪ ਕਰਕੇ ਬੈਠ ਜਾਵੋ, ਕਿਤੇ ਨੇਪਾਲ ਵਾਂਗੂ ਇਹ ਨਾ ਹੋਵੇ ਵੀ ਤੁਹਾਨੂੰ ਕਸੂਤਾ ਦਿਨ ਵੇਖਣਾ ਪੈ ਜਾਵੇ। ਹੁਣ ਬਹਿ ਜਾਓ ਆਰਾਮ ਨਾਲ ਚੁੱਪ ਕਰਕੇ, ਜੋ ਵੀ ਲੋਕ ਕਰਦੇ ਉਹਨਾਂ ਨੂੰ ਕਰਨ ਦਿਓ ਇੱਕ ਵਾਰੀ। ਲੋਕਾਂ ਦੀਆਂ ਵੋਟਾਂ ਨਾਲ ਤੁਸੀਂ ਦਮਗਜੇ ਮਾਰਦੇ ਸੀਗੇ, ਲੋਕਾਂ ਨੂੰ ਪਤਾ ਲੱਗ ਗਿਆ। ਲੋਕ ਵੋਟ ਨਾ ਵੀ ਪਾਉਣ, ਸਰਕਾਰਾਂ ਨਾ ਵੀ ਬਣਾਉਣ, ਲੋਕ ਲੋਕਾਂ ਦੇ ਨਾਲ ਖੜ੍ਹੇ ਆ। ਪੰਜਾਬ ਲੋਕਾਂ 'ਚ ਆ, ਲੋਕ ਪੰਜਾਬ ਦੇ ਨਾਲ ਆ। ਤੁਹਾਡੀਆਂ ਸਰਕਾਰਾਂ ਦਿੱਲੀ ਦੇ ਤਲਵੇ ਚੱਟੀ ਜਾਣ, ਜੋ ਮਰਜ਼ੀ ਕਰੀ ਜਾਣ, ਪੰਜਾਬ ਦੇ ਵਿੱਚ 5 ਸਾਲਾਂ ਲਈ ਕੋਈ ਸਰਕਾਰ ਹੀ ਨਹੀਂ ਹੋਣੀ ਚਾਹੀਦੀ। ਇਕੱਲਾ ਅਕਾਲ ਤਖਤ ਤੋਂ ਹੁਕਮਨਾਮੇ ਦੇ ਮੁਤਾਬਕ ਹੀ ਸਾਰਾ ਕੰਮ ਚੱਲਣਾ ਚਾਹੀਦਾ ਤੇ ਪੰਜਾਬ 'ਚ ਖਾਲਿਸਤਾਨ ਆ, ਸਾਰੇ ਲੋਕਾਂ ਦੀ ਬਰਾਬਰੀ ਹੋਵੇ। ਉਹ ਕੰਮ ਕਰ ਕਰਕੇ, ਤੁਹਾਨੂੰ ਟੈਕਸ ਦੇ ਦੇ ਕੇ, ਸਭ ਕੁਝ ਕਰ ਕਰਕੇ, ਜੁੱਤੀਆਂ ਖਾ ਖਾ ਕੇ ਤੇ ਕੀ ਵੀਡੀਓ ਬਣਾਉਣ ਜਾਂਦੇ ਤੁਸੀਂ? 10 ਕਿਲੋ ਕਣਕ ਨਹੀਂ ਦਿੰਦੇ। ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ ਉਸ ਬਿੱਟੇ ਨੂੰ, ਉਹ ਹੜ੍ਹ ਪੀੜਤਾਂ ਦੀ ਮਦਦ ਕੀ ਕੀਤੀ ਤੂੰ? ਮੈਂ ਉਹਨੂੰ ਪੁੱਛਣਾ ਚਾਹੁੰਦਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਵੀ ਜਿੰਨੇ ਆ ਰਿਹਾਅ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਲੈ ਤੇ ਤੂੰ ਕੀ ਇਤਰਾਜ਼ ਕਰਕੇ ਕਰ ਦੇਂਗਾ? ਕਦੋਂ ਦਾ ਕਰੀ ਜਾਣਾ, ਉਦੋਂ ਦਾ ਕੀ ਕਰ ਲਿਆ? ਹੁਣ ਤੂੰ ਮੁੱਖ ਮੰਤਰੀ ਬਣ ਜਾਏਗਾ। ਤੇ ਫਿਰ ਮੈਂ ਉਹਨੂੰ, ਉਹ ਗੰਜੇ ਨੂੰ ਕਹਿਣਾ ਚਾਹੁੰਦਾ ਜਿਹੜਾ ਰੋਂਦਾ ਇੱਥੇ ਗੋਲੀਆਂ ਖਾਣ ਨੂੰ ਜੰਮਿਆ। ਜਦੋਂ ਤੇਰੇ 'ਚ ਲੁਤਰੋ ਹੀ ਗੰਦੀ ਆ, ਗੋਲੀਆਂ ਤਾਂ ਤੇਰੇ ਪੈਣਗੀਆਂ ਹੀ ਜਿੱਥੇ ਵੀ ਪਈਆਂ ਤੇਰੇ, ਹੈਂ। ਇਸ ਕਰਕੇ ਪੰਜਾਬ ਜਾਗ ਚੁੱਕਿਆ ਹੈ। ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਲੋਕਾਂ ਦੀ ਜ਼ਰੂਰਤ ਬਣ ਚੁੱਕੀ ਆ। ਬੁੱਧੀਜੀਵੀ ਲੋਕ ਅੱਗੇ ਆ ਰਹੇ ਆ। ਸਿਆਸੀ ਲੋਕ ਜਿਹੜੇ ਆਪਦੀ ਟਿੰਡ ਭੋਸੜੀ ਸਾਂਭ ਕੇ ਨਾ ਸਾਈਡ ਤੇ ਬੈਠ ਜਾਵੋ, ਨਹੀਂ ਤਾਂ ਇਹ ਨਾ ਵੀ ਟਰੈਕਟਰ ਚਲਾ ਚਲਾ ਤੇ ਘਰ ਦੀਆਂ ਦੀ ਨੁਮਾਇਸ਼ ਲਾ ਲਾ, ਵੀਡੀਓ ਲਾ ਲਾ ਕੇ ਇਹ ਸਮਝੋ ਵੀ ਮੁੱਖ ਮੰਤਰੀ ਬਣ ਜਾਵਾਂਗੇ। ਇਹ ਤੁਸੀਂ ਭੁੱਲ ਜਾਓ। ਮੁੱਖ ਮੰਤਰੀ ਜਿਹੜਾ ਬਣੂਗਾ, ਉਹ ਤੁਹਾਨੂੰ ਵੀ ਪਤਾ ਹੈ। ਤੇ ਜਿਹੜੇ ਸਭ ਤੋਂ ਪਹਿਲਾਂ ਪਹੁੰਚੇ ਆ, ਤੁਹਾਡੇ ਪਹੁੰਚਣ ਤੋਂ ਤਾਂ ਪਹਿਲਾਂ ਮਰ ਜਾਣੇ ਸੀ ਲੋਕ, ਜੇ ਉਹ ਨਾ ਲੋਕ ਪਹੁੰਚਦੇ ਤਾਂ। ਇਸ ਕਰਕੇ ਕੋਈ ਗੱਲ ਨਹੀਂ, ਸ਼ਾਂਤੀ ਰੱਖੋ। ਪੰਜਾਬ ਦੇ ਲੋਕ ਹੋ, ਗੁਰੂ ਗ੍ਰੰਥ ਸਾਹਿਬ, ਬਾਬਾ ਨਾਨਕ, ਦਰਬਾਰ ਸਾਹਿਬ ਅੰਮ੍ਰਿਤਸਰ ਸਭ ਦੀ ਅਗਵਾਈ ਕਰ ਰਿਹਾ ਹੈ। ਇਸ ਕਰਕੇ ਤੁਹਾਨੂੰ ਕੁਛ ਨਹੀਂ ਹੁੰਦਾ। ਹੜ੍ਹ ਦੀ ਕੋਈ ਗੱਲ ਨਹੀਂ, ਹੜ੍ਹ ਆਏ ਨਹੀਂ, ਲਿਆਂਦੇ ਗਏ ਆ, ਹੋਰ ਆਉਣਗੇ, ਕੁਛ ਨਹੀਂ ਹੁੰਦਾ। ਪੰਜਾਬ, ਪੰਥ, ਸਿੱਖ ਧਰਮ ਇਹ ਕਦੇ ਖਤਮ ਨਹੀਂ ਹੋਊਗਾ। ਉਹ ਹੋ ਗਏ ਲੋਕ, ਜਿਵੇਂ ਮੈਂ ਤਸਵੀਰਾਂ ਵਿਖਾਈਆਂ, ਜਿਹੜੇ ਕਹਿੰਦੇ ਸੀ, ਦਿਲਾਂ 'ਚ ਵੱਸਦੇ ਸੀ ਇਹਨਾਂ ਦੇ, ਆਹ ਚੀਕਾਂ ਮਾਰਦੇ ਜਿਹੜੇ। ਹੁਣ ਵੇਖੋ ਫੋਟੋ, ਫੋਟੋ ਜਿਹੜੀ ਹਿੱਕ ਤੇ ਲਾਉਣ ਦਾ ਮੇਰਾ ਕੋਈ ਮਕਸਦ ਆ ਇਸ ਗੱਲ ਦਾ। ਜੇ ਕੋਈ ਕਿਸੇ ਵੀ ਤੇ ਲੱਗੀ ਹੋਵੇ, ਮੈਂ ਉਹਦੀ ਗੁਸਤਾਖੀ ਚਾਹੁੰਦਾ, ਮਾਫੀ ਚਾਹੁੰਦਾ। ਪਰ ਜਿਹੜੇ ਮੇਰੇ ਜਜ਼ਬਾਤ ਆ ਤੇ ਮੇਰੇ ਪੰਜਾਬ ਦੇ ਆ, ਮੇਰੇ ਗੁਰੂ ਗੋਬਿੰਦ ਸਿੰਘ ਦੇ ਆ, ਸਾਡੇ ਸਿੱਖ ਪੰਥ ਦੇ ਆ, ਮੈਂ ਉਹਨਾਂ ਮੁਤਾਬਕ ਚੱਲਦਾ, ਉਹਨਾਂ ਮੁਤਾਬਕ ਚੱਲਦਾ ਰਹੂੰਗਾ ਤੇ ਉਹਨਾਂ ਮੁਤਾਬਕ ਹੀ ਚੱਲੀ ਜਾਣਾ। ਮੈਂ ਕਿਸੇ ਦਾ ਕੋਈ ਦਬਾਅ ਜਾਂ ਗੁਲਾਮ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।